ਅੱਜ ਜਾਨਵਰ ਆ ਗਿਆ ਘਰੇ।
ਚੱਕ ਲਓ ਪਹਿਲਾਂ ਸਮਾਨ, ਰੁਕ ਜਾ, ਚੱਕ ਲੈਣ ਦੇ ਸਮਾਨ ਪਹਿਲਾਂ।
ਉਹ ਚੱਕ ਲਓ ਯਾਰ ਪਹਿਲਾਂ ਸਮਾਨ ਸਾਰਾ।
ਆਵੇ ਖੜੇ ਡੰਡੇ ਲੈ ਕੇ। ਕਿੱਥੇ ਆ?
ਵੀਡੀਓ।
ਉਹ ਚੱਕੀ ਥੱਲੇ ਆ ਯਾਰ।
ਉਹ ਰੁਕ ਜਾ, ਨਾ ਛੇੜ।
ਨੇ ਖਤਰਨਾਕ ਜਾਨਵਰ ਅੱਜ ਕਹਿੰਦਾ ਬੰਦੇ ਹਥਿਆਰ ਲਈ ਖੜੇ ਆ। ਇਧਰ ਇੱਕ ਮਰ ਗਏ।
ਮਾਰ ਦਿਓ।
ਓਏ ਆ ਡਾਂ ਭੱਜਣੀ ਨਹੀਂ ਚਾਹੀਦੀ। ਓ ਗੱਡੀ ਦੇ ਉਹਦੇ ਚ ਨਾ ਵੜ ਜੇ।
ਚੱਕੀ ਤਾਂ ਹੈ ਹੀ ਨਹੀਂ। ਚੱਕੀ ਜਾ।
ਚੜ ਗਿਆ ਤਾਂ। ਓਏ ਆਵੇ, ਆਵੇ, ਆਵੇ ਫਿਰ ਜੀ। ਆਵੇ, ਮੂੰਹ ਜਿਹਾ ਕੱਢਿਆ ਸੀ ਉਹਨੇ।
ਚੱਕੀ ਕਿਹੜਾ ਹਿਲਦੀ, ਇੰਨੀ ਭਾਰੀ ਆ।
ਓਏ ਨਾ ਨਾ, ਚੱਕੀ ਨਾ ਹਿਲਾ, ਨਾ ਹਿਲਾ ਨਾ ਚੱਕੀ, ਖੜ ਜਾ। ਓਏ ਪਾਸੇ ਹੋ, ਮੈਂ ਮਾਰਦਾ ਇਧਰੋਂ। ਜਿੰਦੇ।
ਇੱਧਰ ਨੂੰ ਆਓਗੇ, ਇੱਧਰ ਨਾ ਬਾਅਦ ਚ ਆ ਜੂਗੀ, ਜਿਵੇਂ ਇੱਧਰੋਂ ਆਊਗਾ।
ਉਹਨੇ ਨੇ ਪਿੱਛੇ ਹੋ ਗਈ ਉਹ। ਉਹ ਮੂੰਹ ਕੱਢਿਆ ਸੀ ਕੇਰਾਂ ਉਹਨੇ।
ਚੱਕੀ ਨਹੀਂ ਚੱਕੀ ਦੀ।
ਚੱਕੀ ਨਾ ਟੁੱਟ ਜੇ।
ਚੱਕੀ ਕਿਦਾਂ ਟੁੱਟਦੀ, ਚੱਕੀ ਤਾਂ ਹਿਲਦੀ ਨਹੀਂ।
ਓਏ ਖੜ ਜਾ ਫਿਰ, ਖੜ ਜਾ, 2 ਮਿੰਟ ਖੜ।
ਰੁਕ ਜਾ ਯਾਰ।
ਨਹੀਂ ਨਹੀਂ, ਇਧਰੋਂ ਵੱਜੂਗੀ ਹੁੱਜ, ਖੜ ਜਾ ਯਾਰ।
ਉਹ ਭਰਾਵਾ, ਇੱਧਰੋਂ ਜੇ ਇੱਧਰੋਂ ਭਜਾਏਗਾ ਨਾ, ਇੱਧਰ ਆ ਜਾਣੀ ਆ।
ਫਿਰ ਮਾਰ ਇਧਰੋਂ। ਆਹ ਵੇਖੋ ਕਿੰਨੇ ਬੰਦੇ ਆ ਗਏ। ਜਵਾਕੋ ਉਰੇ ਆਓ ਯਾਰ, ਭੱਜਣ ਨਹੀਂ ਦੇਣੀ ਆਪਾਂ। ਭੱਜਣ ਨਹੀਂ ਦੇਣੀ, ਠੀਕ ਆ ਨਾ? ਓਏ, ਉਹ ਐ ਨਹੀਂ ਨਿਕਲਣੀ ਜਿੰਦੇ, ਇਧਰੋਂ ਹੁੱਜ ਨਹੀਂ ਵੱਜਦੀ।
ਭਰਾਵਾ, ਇੱਧਰ ਆਉਂਦੀ ਆ ਬਾਹਰ।
ਓਏ, ਉਹ ਕਹਿੰਦਾ ਇਧਰੋਂ ਨਹੀਂ ਮਾਰਨੀ। ਆ ਗਈ, ਆ ਗਈ, ਆ ਗਈ, ਆ ਗਈ, ਇੱਧਰ ਵੜ ਗਈ। ਆ ਗਈ, ਆ ਗਈ, ਆ ਗਈ। ਓਏ, ਓਏ, ਪਾਸੇ ਹੋ, ਓਏ, ਗੋ ਜਾਣੀ। ਓਏ, ਪਾਸੇ ਹੋ, ਪਾਸੇ ਹੋ, ਇੱਧਰ ਨਾ ਆਉਣ ਦਿਓ, ਇੱਧਰ ਨਾ ਆਉਣ ਦਿਓ, ਪਾਸੇ ਹੋ। ਪਾਸੇ ਹੋ, ਭਜਾ ਦਿਓ ਇਹਨੂੰ ਬਾਹਰ, ਭਜਾ ਦਿਓ, ਭੱਜ ਜਾਓ। ਓਏ, ਇੱਧਰ ਨਾ ਵੜ ਜੇ। ਓਏ, ਕੁੱਤੀ ਕੋਲੇ ਨਾ ਜਾਵੇ, ਕੁੱਤੀ ਕੋਲੇ ਨਾ ਜਾਵੇ। ਭੱਜ ਗਈ, ਭੱਜ ਗਈ। ਓਏ, ਬਾਹਰ ਕੱਢੋ ਇਹਨੂੰ ਬਾਹਰ। ਓਏ, ਆ ਗਈ, ਆ ਗਈ।
ਲੱਭ ਰਹੇ ਆ ਜਾਨਵਰ। ਲੱਭ ਗਈ। ਇਹ ਗੋ ਤਾਂ ਨਹੀਂ ਕਿ ਗੋ ਆ ਯਾਰ।
ਹਾਂ, ਨਹੀਂ ਉਹੀ ਆ। ਨਹੀਂ, ਹੋਰ ਬੱਲੀ ਆ।